ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਨਾਲ ਨੇ ਸੰਤ ਬਾਬਾ ਸੁਰਜੀਤ ਸਿੰਘ ਜੀ ਅਮਰੀਕਾ ਵਾਲੇ, ਹੋਰ ਵੀ ਮਹਾਂਪੁਰਖ ਪਹੁੰਚੇ ਨੇ। ਸਾਰਿਆਂ ਨੂੰ ਤੁਸੀਂ ਇੱਕ ਵਾਰੀ ਦਰਸ਼ਨ ਕਰਾਓ ਸਾਰੇ ਮਹਾਂਪੁਰਖਾਂ ਦੇ, ਫਿਰ ਆਪਾਂ ਅਗਲੀ ਗੱਲ ਕਰਦੇ ਹਾਂ।
ਹਾਂਜੀ, ਇਹ ਬਾਬਾ ਭਗਤ ਸਿੰਘ ਜੀ ਨੇ ਖਾਸੀ ਕਲਾਂ ਢੱਕੀ ਸਾਹਿਬ ਤੋਂ ਬਾਬਾ ਅਮਰਜੀਤ ਸਿੰਘ ਜੀ ਫਰੀਦਕੋਟ ਤੋਂ, ਬਾਬਾ ਭੀਮ ਸਿੰਘ ਜੀ ਹਰੀਗੜ੍ਹ ਤੋਂ, ਬਾਬਾ ਸਤਨਾਮ ਸਿੰਘ ਜੀ ਪੋਲੇ ਮਾਜਰੇ, ਭਾਈ ਹਰਪਾਲ ਸਿੰਘ ਜੀ ਸੋਢੀ ਚੰਡੀਗੜ੍ਹ ਤੋਂ, ਸਾਡੇ ਕ੍ਰਾਈਮ ਬ੍ਰਾਂਚ ਦੇ ਆਈਜੀ ਸਾਹਿਬ ਚੰਡੀਗੜ੍ਹ ਤੋਂ ਤੇ ਬਾਬਾ ਮਨਦੀਪ ਸਿੰਘ ਜੀ, ਸਾਰੇ ਆਪਣੇ ਜਥਿਆਂ ਸਮੇਤ ਅੱਜ ਪਹੁੰਚੇ ਨੇ।
ਜੀ। ਸੋ ਦੋਸਤੋ, ਗੱਲਬਾਤ ਆਪਾਂ ਕਰਦੇ ਹਾਂ ਬਾਬਾ ਜੀ ਨਾਲ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵੱਡਾ ਉਪਰਾਲਾ ਜਿਹੜਾ ਬਾਬਾ ਜੀ ਵੱਲੋਂ ਕੀਤਾ ਜਾ ਰਿਹਾ ਹੈ, ਕਿਉਂਕਿ ਬਦਨਪੁਰ ਇੱਕ ਅਜਿਹਾ ਇਲਾਕਾ ਹੈ, ਥੋੜ੍ਹਾ ਜਿਹਾ ਅੱਗੇ ਨੂੰ ਜਾਈਏ ਤਾਂ ਹਰਿਆਣੇ ਦਾ ਬਾਰਡਰ ਸ਼ੁਰੂ ਹੁੰਦਾ ਹੈ ਔਰ ਬਾਰਡਰ ਤੋਂ ਪਹਿਲਾਂ ਪੰਜਾਬ ਹਰਿਆਣੇ ਦਾ ਪਿੱਛੇ ਸੁਮੇਲ ਵੀ ਹੈ, ਥੋੜ੍ਹਾ ਜਿਹਾ ਪੰਜਾਬ ਵੀ ਆਉਂਦਾ, ਥੋੜ੍ਹਾ ਹਰਿਆਣਾ ਵੀ ਆਉਂਦਾ, ਜਿੱਦਾਂ ਕਿ ਪਿੱਛੇ ਇੱਕ ਪੈਟਰੋਲ ਪੰਪ ਵੀ ਆਉਂਦਾ। ਸੋ ਬਾਬਾ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ।
ਹਾਂਜੀ, ਪਹਿਲਾਂ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਇਸ ਪ੍ਰੋਗਰਾਮ ਨੂੰ ਕਵਰ ਕਰਨ ਵਾਸਤੇ ਇੱਕ ਤਾਰਾ ਚੈਨਲ ਤੋਂ ਆਏ ਹੋ ਜੀ। ਜੀ ਆਇਆਂ ਆਖਦੇ ਹਾਂ। ਜਿੱਥੇ ਸਾਰਾ ਸੰਤ ਸਮਾਜ, ਮਹਾਂਪੁਰਖ, ਸਿੰਘ ਸਾਹਿਬਾਨ ਅਤੇ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਹੁੰਚੇ ਨੇ, ਉੱਥੇ ਸਭ ਨੂੰ ਜੀ ਆਇਆਂ ਆਖਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਨੌਜਵਾਨਾਂ ਨੂੰ, ਇਲਾਕੇ ਨੂੰ ਬਹੁਤ ਵੱਡੇ ਇਸ ਵਾਰ ਜਿਹੜੇ ਕੀਰਤਨ ਸਮਾਗਮ ਹੋਏ, ਪਿਛਲੇ ਸਾਲ 3 ਰੋਜ਼ਾ ਸੀ, ਇਸ ਸਾਲ ਤਾਂ ਮੈਨੂੰ ਲੱਗਦਾ ਤਕਰੀਬਨ 9 ਦਿਨਾਂ ਤੋਂ ਮੈਂ ਦੇਖ ਰਿਹਾ ਨਾ ਜੀ।
16 ਦਿਨ ਤੋਂ।
ਹਾਂ, 16 ਦਿਨ। 2 ਤਰੀਕ ਨੂੰ ਅਸੀਂ ਨਗਰ ਕੀਰਤਨ ਕਵਰੇਜ ਕਰਕੇ ਗਏ, ਉਸ ਤੋਂ ਬਾਅਦ 3-4 ਦਿਨਾਂ ਤੋਂ ਲਗਾਤਾਰ ਜਿਹੜੇ ਮਹਾਂਪੁਰਖ ਆ ਰਹੇ ਨੇ। ਸੋ ਬਾਬਾ ਜੀ, ਕਿੱਦਾਂ ਇਸ ਵਾਰ ਜਿਹੜਾ ਇੰਨਾ ਲੰਬਾ ਸਮਾਗਮ ਜਿਹੜਾ, ਉਹ ਕਿਸ ਤਰ੍ਹਾਂ ਮਨ ਦੇ ਵਿੱਚ ਫੁਰਨਾ ਹੋਇਆ?
ਸਾਨੂੰ ਬੜੀ ਖੁਸ਼ੀ ਸੀਗੀ ਵੀ ਸਾਡੀ ਜ਼ਿੰਦਗੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਜਿਹੜੀ ਸੰਸਾਰ ਤੇ ਕੋਈ ਮਿਸਾਲ ਹੀ ਨਹੀਂ ਮਿਲਦੀ ਹੈਗੀ, ਵੀ ਕਿਸੇ ਦੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਕੁਰਬਾਨੀ ਦਿੱਤੀ, ਵੀ ਪਤਾ ਨਹੀਂ ਆਉਣ ਵਾਲੇ ਸਮੇਂ 'ਚ ਅਸੀਂ ਵੇਖਾਂਗੇ ਕਿ ਨਹੀਂ ਵੇਖਾਂਗੇ। 350 ਸਾਲਾਂ ਸਾਰੇ ਸੰਸਾਰ ਭਰ ਵਿੱਚ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਇਕੱਲੇ ਸਿੱਖ ਕੌਮ 'ਚ ਨਹੀਂ, ਹਿੰਦੂਆਂ 'ਚ, ਹਰਿਆਣਾ ਸਰਕਾਰ ਵਿੱਚ, ਸੈਂਟਰ ਸਰਕਾਰ ਵਿੱਚ, ਬਲਕਿ ਵਰਲਡ ਵਿੱਚ ਇਹ ਸਾਰੀ 350 ਸਾਲਾ ਸ਼ਤਾਬਦੀ ਮਨਾ ਰਹੇ ਆ। ਤੇ ਸਾਨੂੰ ਵੀ ਬੜਾ ਸ਼ੌਂਕ ਸੀ ਵੀ ਸਾਡੇ ਸਤਿਗੁਰ ਨੇ ਹਿੰਦੂ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਵੱਡੋ ਕੱਲੂ ਮੈਂ ਸਾਕਾ। ਇਸ ਗੱਲ ਨੂੰ ਲੈ ਕੇ ਅਸੀਂ ਅਮਰੀਕਾ ਤੋਂ ਸਪੈਸ਼ਲ ਜਿੱਥੇ ਹਰ ਸਾਲ ਪ੍ਰੋਗਰਾਮ ਕਰਨ ਵਾਸਤੇ ਆਉਂਦੇ ਆ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਖੁਸ਼ੀਆਂ ਭਰਿਆ ਇਹ ਗੁਰਪੁਰਬ ਮਨਾਉਂਦੇ ਆ ਵੀ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਦਿਨ ਹੈ ਜਾਂ ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੈ, ਉੱਥੇ ਨਾਲੇ ਐਤਕੀ ਬੜੀ ਖੁਸ਼ੀ ਦੀ ਲਹਿਰ ਸੀ ਵੀ ਸਾਡੀ ਜ਼ਿੰਦਗੀ ਵਿੱਚ ਵੀ ਇੰਨੀ ਵੱਡੀ ਗੁਰੂ ਸਾਹਿਬ ਜੀ ਦੀ ਸ਼ਹਾਦਤ ਨਾਲ ਉਹਨਾਂ ਦੇ ਤਿੰਨ ਸਿੰਘ ਸ਼ਹੀਦ ਹੋਏ, ਜਿਨ੍ਹਾਂ ਕਰਕੇ ਇਹ ਸਿੱਖ ਕੌਮ ਦੇ ਅੰਦਰ ਬੜਾ ਮਾਣ ਹੈ ਵੀ ਕਿਸੇ ਦੇ ਧਰਮ ਨੂੰ ਬਚਾਉਣ ਵਾਸਤੇ ਸਿੱਖਾਂ ਦੇ ਗੁਰੂਆਂ ਨੇ ਆਪਣੀ ਕੁਰਬਾਨੀ ਦੇ ਦਿੱਤੀ। ਇਸ ਗੱਲ ਨੂੰ ਲੈ ਕੇ ਅਸੀਂ ਇਹ ਲੰਮਾ ਪ੍ਰੋਗਰਾਮ ਖਿੱਚਿਆ, 11 ਪ੍ਰਭਾਤ ਫੇਰੀਆਂ, ਇੱਕ ਨਗਰ ਕੀਰਤਨ ਅਤੇ 4 ਦਿਨ ਦਾ ਗੁਰਮਤਿ ਸਮਾਗਮ ਰੱਖਿਆ, ਜਿਸ ਵਿੱਚ ਸਾਰੇ ਪੰਜਾਬ ਦੇ ਵਿੱਚੋਂ ਮਹਾਂਪੁਰਖ ਆਏ ਅਤੇ ਸਾਰੇ ਅਹੁਦਿਆਂ ਤੋਂ ਆਫੀਸਰ ਵੀ ਸਾਡੇ ਕੋਲ ਇੱਥੇ ਪਹੁੰਚੇ ਨੇ ਜੀ।
ਦੀਵਾਨ ਤੋਂ ਬਾਅਦ ਬਾਬਾ ਜੀ ਕੋਈ ਅੰਮ੍ਰਿਤ ਸੰਚਾਰ ਵੀ?
ਅੰਮ੍ਰਿਤ ਸੰਚਾਰ ਰੱਖਿਆ ਸੀਗਾ, ਪਰ ਉਹ ਪਰਮੇਸ਼ਰ ਦੁਆਰ ਅੰਮ੍ਰਿਤ ਸੰਚਾਰ ਹੋਣ ਕਰਕੇ ਇੱਥੋਂ ਦੀਆਂ ਸੰਗਤਾਂ ਨੂੰ ਅਸੀਂ ਉੱਥੇ ਭੇਜ ਦਿੱਤਾ ਸੀਗਾ ਤੇ ਉਹਨਾਂ ਨੇ ਉੱਥੇ ਅੰਮ੍ਰਿਤ ਪਾਨ 1 ਤਰੀਕ ਨੂੰ ਕਰ ਲਿਆ ਸੀ ਜੀ।
ਸੋ ਬਾਬਾ ਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਦੇਸ਼ਾਂ ਵਿਦੇਸ਼ਾਂ ਵਿੱਚ?
ਅਸੀਂ ਇਹੀ ਕਹਾਂਗਾ ਵੀ ਜਿੰਨਾ ਵੀ ਨੌਜਵਾਨ ਤਬਕਾ ਹੈ, ਸਿੱਖੀ ਨੂੰ ਸੰਭਾਲ ਲੈਣ। ਜਿੰਨੀ ਇਸ ਵਿੱਚ ਇੱਜ਼ਤ ਹੈ, ਇਹਦੇ ਵਿੱਚ ਸਤਿਕਾਰ ਹੈ, ਕਿਸੇ ਧਰਮ ਵਿੱਚ ਨਹੀਂ ਹੈਗਾ। ਸਿਰ ਤੇ ਦਸਤਾਰ ਸਜਾਈ ਹੋਏਗੀ ਤੇ ਤੁਹਾਨੂੰ ਸਰਦਾਰ ਜੀ ਕਹਿਣਗੇ, ਤੇ ਕਿਰਪਾਨ ਪਾਣੀ ਹੋਏਗੀ ਤੁਹਾਨੂੰ ਸਿੰਘ ਸਾਹਿਬ ਕਹਿਣਗੇ। ਤੇ ਸਾਡੇ ਗੁਰੂ ਨੇ ਸਾਨੂੰ ਬੜਾ ਮਾਣ ਦਿੱਤਾ ਹੈ। ਸਾਡਾ ਵਰਲਡ ਦੇ ਵਿੱਚ ਨਾਮ ਚੱਲਦਾ ਹੈ। ਜਿੱਥੇ ਸਿੱਖਾਂ ਦੇ ਕਾਰੋਬਾਰ ਨੇ, ਉੱਥੇ ਗੁਰਸਿੱਖੀ ਵੀ। ਅੱਜ ਲੋਕ ਕਹਿੰਦੇ ਨੇ ਵੀ ਸਿੱਖੀ ਦਾ ਪ੍ਰਚਾਰ ਬੜਾ ਘੱਟ ਹੈ, ਪਰ ਬਾਬਾ ਜੀ, ਕੋਈ ਕੰਟਰੀ ਐਸੀ ਨਹੀਂ ਜਿੱਥੇ ਗੁਰੂ ਨਾਨਕ ਦਾ ਨਿਸ਼ਾਨ ਨਾ ਝੁੱਲਿਆ ਹੋਵੇ। ਸਾਰੇ ਸੰਸਾਰ ਦੇ ਵਿੱਚ ਹੀ। ਮੈਂ ਕੱਲ ਵੀ ਤੁਹਾਨੂੰ ਦੱਸਿਆ ਸੀ ਵੀ ਗੁਰੂ ਨਾਨਕ ਸਾਹਿਬ ਜੀ ਦੀ ਪ੍ਰਭਾਤ ਫੇਰੀ ਪਿੰਡ ਪਿੰਡ, ਘਰ ਘਰ, ਸ਼ਹਿਰ ਸ਼ਹਿਰ, ਨਗਰ ਨਗਰ ਤੇ ਵਰਲਡ ਦੇ ਵਿੱਚ ਮੈਂ ਕਹਿੰਦਾ America, Canada, England, New Zealand, Australia, ਉੱਥੇ ਵੀ ਲੋਕ ਪ੍ਰਭਾਤ ਫੇਰੀਆਂ ਕੱਢਣ ਲੱਗ ਪਏ ਨੇ। ਉਹ ਗੁਰੂ ਨਾਨਕ ਦਾ ਜਨਮ ਦਿਨ ਨੇ। ਏਡੀ ਵੱਡੀ ਗੱਲ ਹੈ ਸਾਡੇ ਵਾਸਤੇ, ਮਾਣ ਵਾਲੀ ਗੱਲ ਹੈ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਬੋਲ।